ਸਤਿ ਸ਼੍ਰੀ ਅਕਾਲ ਜੀ, Sandhu dairy farm ਤੇ ਤੁਹਾਡਾ ਸਵਾਗਤ ਹੈ। ਲਈ ਮਿੱਤਰੋ, ਵੀਡੀਓ ਬਣਾਉਣ ਲੱਗਿਆ ਦੁੱਲਵਾ ਕਲਾਂ, ਜ਼ਿਲ੍ਹਾ ਮਲੇਰਕੋਟਲਾ, ਤੇ ਝੋਟੀ ਵੀ ਤੁਹਾਨੂੰ ਮੈਂ ਇਦਾਂ ਦੀ ਦਿਖਾਊਂਗਾ ਵੀ ਟਾਮੀ ਮਿਲਦੀਆਂ ਹਨਾ। ਤੇ ਗੱਲ ਕਰ ਲਈਏ, ਵੱਡੀ ਝੋਟੀ ਆ, ਲੇਵੇ ਦਾ ਰਿਕਾਰਡ ਬਾਹਲਾ ਚੰਗਾ, ਤੋਰੀ ਬਈ ਇਹਨੂੰ, ਤੇ ਦੁੱਧ ਦਾ ਰਿਕਾਰਡ ਵੀ ਪੁੱਛਾਂਗੇ ਆਪਾਂ। ਅੱਜ ਹੀ ਝੋਟੀ ਸੂਈ ਆ ਤੇ ਚੰਗੀ ਕੱਟੀ ਨੂੰ ਜਨਮ ਦਿੱਤਾ। ਆਹ ਦੇਖ ਲਓ, ਆਹ ਕੁਆਲਿਟੀ ਆ। ਤੇ ਬਾਕੀ ਗੱਲਾਂ ਬਾਤਾਂ ਆਪਾਂ ਤੁਹਾਨੂੰ ਸਾਰੀ ਡਿਟੇਲ ਇਹਦੀ ਲੈ ਕੇ ਦੇ ਦਾਂਗੇ ਵੀ ਕਿੰਨਾ ਕੁ ਦੁੱਧ ਕੱਢਦੀ ਆ, ਕੀ ਗੱਲਬਾਤ ਆ। ਤੁਸੀਂ ਨੇ ਕੀ ਕਰਨਾ, ਤੁਸੀਂ ਵੀਡੀਓ ਨੂੰ ਲਾਸਟ ਤੱਕ ਦੇਖਿਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਕਿਉਂਕਿ ਜਾਨਵਰ ਚੰਗਾ ਹੱਕ ਬਣਦਾ। ਇਦਾਂ ਦੇ ਜਾਨਵਰ ਤੁਸੀਂ ਸ਼ੇਅਰ ਕਰੋਗੇ ਤੇ ਹੋਰ ਵੀ ਲੋਕਾਂ ਨੂੰ ਜਨੂਨ ਪੈਦਾ ਹੁੰਦਾ ਯਾਰ ਵੀ ਆਪਾਂ ਵੀ ਪਸ਼ੂ ਚੰਗੇ ਪਾਲੀਏ ਹਨਾ। ਕਿਉਂ ਕੱਟੀਆਂ ਕੁੱਟੀਆਂ ਹੌਲੀ ਹੌਲੀ ਤਿਆਰ ਕਰ ਲੈਂਦਾ ਹਰੇਕ, ਜ਼ਰੂਰੀ ਨਹੀਂ ਹੁੰਦਾ ਵੀ ਹਰੇਕ ਬੰਦਾ ਚੰਗੀ ਮੱਝੇ ਖਰੀਦੇ, ਚੰਗੀ ਕੱਟੀ ਤੋਂ ਵੀ ਬਰੀਡ ਬਣਾ ਸਕਦਾ। ਦੇਖੋ ਆਹ ਕੀ ਲੇਵੇ ਦੀ ਸ਼ੇਪ ਆ, ਪਿੱਛੇ ਕੱਟੀ ਆ, ਕੀ ਕੁਆਲਿਟੀ ਆ, ਦੇਖੋ ਵੀ ਕਿਹੜਾ ਸੂਆ। ਬਾਕੀ ਆਪਾਂ ਬਸ ਸਾਰੀ ਬਾਈਆਂ ਨਾਲ ਗੱਲਬਾਤ ਕਰਵਾ ਦਾਂਗੇ। ਦੁੱਲਵਾ ਕਲਾਂ ਪਹਿਲਾਂ ਵੀ ਇਸ ਘਰ 'ਚ ਇੱਕ ਵੀਡੀਓ ਬਣਾਈ ਆ, ਉਦੋਂ ਵੀ ਬਾਈਆਂ ਨੇ ਵੀਹ ਕਿਲੋ ਕੰਡੇ ਦਾ ਦੁੱਧ ਤਿਆਰ ਕਰਾ ਕੇ ਵੇਚੀ ਸੀਗੀ, ਮੋਹਾਲੀ ਦੇ ਬਾਈ ਨੇ ਖਰੀਦੀ ਸੀ ਤੇ ਵੀਹ ਕਿਲੋ ਐਨ ਖਰਾ ਪਰਾ ਕੰਡੇ ਦਾ ਦੁੱਧ ਸੀਗਾ। ਤੇ ਅੱਜ ਇੱਕ ਵਾਰ ਫੇਰ ਦੁਬਾਰਾ ਨਵੀਂ ਝੋਟੀ ਨਾਲ ਤੁਹਾਨੂੰ ਵੀਡੀਓ ਕਵਰ ਕਰਕੇ ਦਿਖਾਉਣ ਲੱਗਿਆ। ਜਾਤ ਨਸਲ ਫੁੱਲ ਆ, ਬਾਕੀ ਆਪਾਂ ਬਾਈਆਂ ਨਾਲ ਕਰਵਾਉਣੇ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂ, ਨਾਮ ਦੱਸ ਦਿਓ ਬਾਈ ਆਪਣਾ।
ਨਾਮ ਦਵਿੰਦਰ ਸਿੰਘ, ਪਿੰਡ ਦੁਲਮਾ ਕਲਾਂ, ਜ਼ਿਲ੍ਹਾ ਮਲੇਰਕੋਟਲਾ।
ਜ਼ਿਲ੍ਹਾ ਮਲੇਰਕੋਟਲਾ। ਹਾਂ, ਪਹਿਲਾਂ ਸ਼ੌਂਕ ਹੈ ਚੰਗੇ ਪਸ਼ੂ ਰੱਖਣ ਦਾ ਹਨਾ?
ਹਾਂ, ਤੁਹਾਨੂੰ ਪਹਿਲਾਂ ਵੀ ਤੁਹਾਡੇ ਚੈਨਲ ਤੋਂ ਵੀ ਮੱਝ ਵੇਚੀ ਆਪਾਂ ਚੰਗੀ।
ਠੀਕ ਹੈ।
ਵਧੀਆ ਵੀਹ ਕਿਲੋ ਦੁੱਧ ਤਿਆਰ ਕਰਕੇ।
ਹਾਂ ਹਾਂ, ਠੀਕ ਹੈ ਠੀਕ ਹੈ। ਉਹ ਵੀ ਚੰਗੇ ਪਸ਼ੂ ਰੱਖਣ ਦਾ ਸ਼ੌਂਕ ਹੈ ਨਾ?
ਹਾਂ, ਆਪਾਂ ਸਾਰਾ ਮਾਲ ਵੀਰੇ ਜਿੰਨੀਆਂ ਲੈਤੀਆਂ ਨੇ ਮੱਝਾਂ ਹੁਣ ਤੱਕ ਬਾਹਰੋਂ ਹੀ ਲੈਤੀਆਂ ਨੇ।
ਠੀਕ ਹੈ।
ਹਾਂ, ਪਹਿਲਾਂ ਆਪਾਂ ਨੇ ਲਾਣੇਦਾਰ ਹੁਣੀ ਵੀ, ਹੁਣ ਆਪਾਂ ਵੀ ਬਾਹਰ ਹੀ ਲੈਂਦੇ ਮਾਲ।
ਠੀਕ ਹੈ ਠੀਕ ਹੈ, ਵਧੀਆ, ਸਾਰੇ ਬਰੀਡ ਤਿਆਰ ਕਰ ਲਈ ਹੌਲੀ ਹੌਲੀ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਗੱਲ ਹੈ, ਜਿਵੇਂ ਪਹਿਲਾਂ ਵੀ ਅਸੀਂ ਕਰੀ ਜਾਂਦੇ ਸੀਗੇ ਵੀ ਹਰਿਆਣੇ ਨੂੰ ਹੁਣ ਪੰਜਾਬ 'ਚ ਚੰਗੀਆਂ ਮੱਝਾਂ, ਕਿਉਂ ਹੌਲੀ ਹੌਲੀ ਦਸ ਪੰਦਰਾਂ ਸਾਲ ਹੋ ਗਏ ਮੱਝਾਂ ਲਿਆਉਂਦਿਆਂ ਨੂੰ, ਹੁਣ ਤਾਂ ਫਿਰ ਉਹੀ ਗੱਲ ਆ, ਦਸ ਪੰਦਰਾਂ ਸਾਲਾਂ 'ਚ ਬਰੀਡ ਐਟੋਮੈਟਿਕ ਹੀ ਬਦਲ ਜਾਂਦੀ ਆ। ਹੁਣ ਜਿੰਨੀਆਂ ਮੱਝਾਂ ਚੰਗੀਆਂ ਨੇ ਸਾਰੀਆਂ ਪੰਜਾਬ ਕੋਲੇ ਨੇ, ਹਰਿਆਣੇ 'ਚ ਇੰਨੀਆਂ ਜ਼ਿਆਦਾ ਚੰਗੀਆਂ ਮੱਝਾਂ ਨਹੀਂ ਮੱਥੇ ਲੱਗਦੀਆਂ ਜਿੰਨੀਆਂ ਪੰਜਾਬ 'ਚ ਘਰ ਘਰ 'ਚ ਚੰਗੀਆਂ ਮੱਝਾਂ ਹੋ ਗਈਆਂ, ਕਿਉਂ ਸ਼ੌਂਕ ਆ ਜ਼ਿਆਦਾ। ਤੇ ਫਿਰ ਇਹਦਾ ਹੁਣ ਕੀ ਡਿਟੇਲ ਆ ਬਾਈ, ਕਿਹੜਾ ਸੂਆ ਸੂਈ ਆਪਣੇ ਲਵੇ?
ਇਹ ਵੀਰੇ ਆਪਾਂ ਦੂਜਾ ਸੂਆ ਲੈਤੀ ਸੀ ਪਿਛਲੇ ਸਾਲ ਹੀ ਅੰਸਾਰ ਤੋਂ।
ਠੀਕ ਆ। ਠੀਕ ਆ।
ਤੇ ਮੰਨ ਲਾ ਆਪਾਂ ਗਿਆਰਾਂ ਬਾਰਾਂ ਦਿਨ ਦੀ ਸੂਈ ਸੀਗੀ, ਅਠਾਰਾਂ ਕਿਲੋ ਦੁੱਧ ਐਨ ਕੰਡੇ ਵਾਲਾ ਤੋਲ ਕੇ ਲੈਤੀ ਸੀ।
ਤੋਲ ਕੇ ਲੈਤੀ ਸੀ।
ਹਾਂ, ਆਪਣੇ ਕੋਲ ਉੱਨੀ ਸਾਢੇ ਉੱਨੀ ਕਿਲੋ ਦੁੱਧ ਕਰ ਗਈ ਸੀ ਇਹ ਆ ਕੇ।
ਪੀਕ ਲੈਵਲ ਕਿੱਥੇ ਚਲੀ ਗਈ ਸੀ ਬਾਈ? ਅੱਛਾ, ਵੀਹ ਦੇ ਲਗਭਗ ਇੱਥੇ ਰਹੀ ਆ, ਉੱਨੀ ਸਾਢੇ ਕਿਲੋ, ਦੂਸਰਾ ਸੂਆ।
ਹਾਂ ਹਾਂਜੀ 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 ਹਾਂਜੀ।
ਇਸ ਵਾਰ ਥੋੜੀ ਤਿਆਰੀ ਜ਼ਿਆਦਾ ਲੱਗਦੀ ਹੈ ਨਾ?
ਇੱਕ ਹੀ ਵੀਰੇ, ਹਾਂ, ਕੁਝ ਲਾ ਲਓ ਦੁੱਧੋਂ ਵੀ ਸਾਢੇ ਕੁ ਸੱਤ ਮਹੀਨੇ ਜੋਗੀ ਆਪਾਂ ਛੱਡਤੀ ਸੀਗੀ, ਉਹਦੇ ਕਰਕੇ ਸਾਂਭੀ ਸੁੰਭੀ ਆਪਦੀ ਚੰਗੀ ਹੋਈ ਆ ਜੀ।
ਅੱਛਾ, ਵੀ ਢਾਈ ਮਹੀਨੇ ਪਹਿਲਾਂ ਛੱਡਤੀ ਸੀ।
ਢਾਈ ਮਹੀਨੇ ਪਹਿਲਾਂ ਛੱਡਤੀ ਸੀ।
ਠੀਕ ਹੈ। ਕੱਦ ਬਾਠ ਐਨ ਵੱਡੀ ਮੱਝ ਆ ਪੂਰੀ, ਤੀਸਰਾ ਸੂਆ ਸੂਈ ਆ।
ਹਾਂਜੀ, ਤੀਜਾ ਸੂਆ ਸੂਈ ਆ ਆਪਣੇ ਕੋਲ।
ਠੀਕ ਹੈ। ਪਸੀਮਨ ਸੂਮਨ ਪਤਾ ਕੱਟੀ ਦਾ ਕਿਹੜਾ?
ਹਾਂ, ਇਹ ਵੀਰਾਂ ਵਾਲੀ ਵਾਲੇ ਦਾ ਸ਼ੇਰੂ ਦਾ ਵੀਰੇ, ਟੀਕਾ ਲੱਗਿਆ ਇਹਦੇ।
ਠੀਕ ਹੈ, ਪਿੱਛੇ ਕੱਟੀ ਆ।
ਕੱਟੀ ਹੈ ਪਿੱਛੇ।
ਕੱਟੀ ਦੀ ਲੰਬਾਈ ਤੇ ਦੇਖ ਲਓ ਤੁਸੀਂ ਆਪੇ ਹਨਾ, ਬੱਚਾ ਕਿੰਨਾ ਚੰਗਾ ਯਾਰ ਪਿੱਛੇ।
ਹਾਂ ਚੋਈ ਆ।
ਤੇ ਬਾਕੀ ਗੱਲਬਾਤ ਆਪਾਂ ਤੁਹਾਨੂੰ ਇੱਕ ਵਾਰੀ ਮੱਝ ਦੇ ਲੇਵੇ ਦੀ ਤੇ ਇੱਕ ਵਾਰੀ ਦੁਬਾਰੇ ਤੋਰਾਂਗੇ।
ਤਾਂ
ਪੂੰਛ ਆਪਣੀ ਇਹ ਤੁਹਾਡੇ ਲਵੇ ਕੱਟੀ ਆ ਕਿ ਪਹਿਲੀ ਐਵੇਂ ਸੀ?
ਨਹੀਂ ਵੀਰੇ, ਪਹਿਲਾਂ ਹੀ ਆਈ ਸੀਗੀ ਇਹਦੀ।
ਅੱਛਾ, ਪੂੰਛ ਇਹਦੀ ਪਹਿਲੀ ਐਵੇਂ ਸੀਗੀ, ਪੂੰਛ ਇਹਦੀ ਪਹਿਲੀ ਐਵੇਂ ਸੀਗੀ।
ਹਾਂ ਹਾਂ, ਮੂਰੇ ਮੂਰੇ
ਆਹ ਦੇਖੋ, ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ ਲੇਵੇ ਤੋਂ। ਕੱਦ ਕਾਠ ਕਈ ਵਾਰੀ ਕੈਮਰੇ 'ਚ ਘੱਟ ਲੱਗਦਾ ਹੁੰਦਾ, ਪਰ ਕੱਦ ਹੈ ਬਹੁਤ ਆ ਯਾਰ। ਕਈ ਵਾਰੀ ਤੁਸੀਂ ਨੇੜੇ ਆ ਕੇ ਦੇਖੋਗੇ ਨਾ, ਕੱਦ ਹੈ ਬਹੁਤ ਆ। ਤਿਆਰੀ ਮੈਂ ਦੀ ਫੁੱਲ ਹੈ, ਦੁੱਧ ਵਾਲੀ ਮੈਂ ਆ। ਬਾਈ ਕਹਿੰਦਾ ਅਠਾਰਾਂ ਉੱਨੀ ਕਿਲੋ ਅਸੀਂ ਆਪਣੇ ਘਰੇ ਚੋ ਲਿਆ। ਤੇ ਬਾਕੀ ਗੱਲਬਾਤ ਵੀ ਚੰਗੀ ਰਿਪੋਰਟ ਆ ਹਨਾ। ਧਾਰਾਂ ਧੂਰਾਂ ਦੀ ਕੁਆਲਿਟੀ ਆਪਾਂ ਤੁਹਾਨੂੰ ਦਿਖਾ ਦਾਂਗੇ। ਬੱਚਾ ਲਾ ਕੇ ਧਾਰਾਂ ਧੂਰਾਂ ਦਿਖਾ ਦੇ ਬਾਈ।
ਮਰਾਦਾ ਹੀ ਮਰਾ।
ਹਾਂ, ਧਾਰਾਂ ਮਰਵਾ ਦੇ। ਬਾਕੀ ਆਪਾਂ ਰੇਟ ਰੂਟ ਤੁਹਾਨੂੰ ਵੀਡੀਓ ਦੇ ਵਿੱਚ ਕਰਾ ਦਾਂਗੇ, ਇਹੀ ਗੱਲ ਨਹੀਂ। ਤੇ ਹਾਂਜੀ, ਸਵੇਰੀ ਕੇਰਾ ਚੋਤੀ ਚੰਗਾਉਣੀ ਪੈਂਦਾ ਨਾ ਬੱਚੇ ਨੂੰ, ਰਾਤ ਦੀ ਚੋਈ ਹੋਈ ਆ ਦੇਖੋ ਤੁਸੀਂ।
ਪਹਿਲਾਂ ਚੋਈ ਵੀ ਹੋਈ ਜੀ ਕੇਰਾਂ, ਸਵੇਰੇ ਕੇਰਾਂ ਚੋਈ ਦਿੱਤੀ। ਹਾਂਜੀ, ਇਹਦੀ ਵੀਡੀਓ ਹੈਗੀ ਹੈ ਜੀ।
ਬੱਚਾ ਜਿਹੜਾ ਕਿ ਵੀਰੇ ਡੇਢ ਕਿਲੋ ਵਾਂਗੂ ਦੁੱਧ ਚੋਦਾ ਸੀਗਾ ਸਵੇਰੇ।
ਠੀਕ ਹੈ, ਠੀਕ ਹੈ,
ਉਹ ਵੀਡੀਓ ਹੈਗੀ ਹੈ।
ਬਾਅਦ ਚ ਬੱਚਾ ਲੱਗੀ
ਠੀਕ ਹੈ, ਠੀਕ ਹੈ, ਠੀਕ ਹੈ। ਬੋਲਾ ਬੋਲਾ ਹੀ ਉਹੀ ਗੱਲ ਆ ਕਿ ਮੈਂ ਫੁੱਲ ਤਿਆਰੀ ਚ, ਇਹੋ ਜਿਹੀ ਗੱਲ ਨਹੀਂ ਆ। ਦੇਖੋ ਲੇਵਾ ਤੇ ਉੱਪਰ ਤੋਂ ਲੈ ਕੇ ਥੱਲੇ ਤੱਕ ਦੇਖੋ ਫੁੱਲ ਐਨ ਗੈਪ ਗੂਪ ਦਿਖਾ ਦਾਂਗੇ। ਦੇਖੋ ਵਧੀਆ ਕੱਦ ਕਾਠ ਦੀ। ਤੇ ਅੱਛਾ, ਪੂੰਛ ਪਹਿਲੀ ਐਵੇਂ ਸੀ ਹੈਂ?
ਉਹ ਪਹਿਲਾਂ ਹੀ ਆਏ ਸੀ। ਹਾਂਜੀ
ਪੂੰਛ ਪਹਿਲੀ ਐਵੇਂ ਸੀਗੀ। ਤੇ ਲਿਆ ਬਾਲਟੀ ਮਰਵਾ ਕੇ ਧਾਰਾਂ ਧੂਰਾਂ ਦਿਖਾ ਦੇ, ਕਿਉਂ ਸੌਖਾ ਹੋ ਜਾਂਦਾ ਕੰਮ ਥੋੜਾ ਜਿਹਾ। ਤੇ ਬਾਕੀ ਆਪਾਂ ਤੁਹਾਨੂੰ ਰੇਟ ਜ਼ਰੂਰ ਵੀਡੀਓ 'ਚ ਵਿੱਚ ਕਰਵਾ ਕੇ ਦੇਵਾਂਗੇ। ਘਰੇਲੂ ਮੱਝ ਆ, ਕੋਈ ਵਪਾਰ ਦਾ ਕੰਮ ਨਹੀਂ ਹੈਗਾ, ਬਸ ਸ਼ੌਂਕ ਆ ਇੱਕ ਚੰਗੇ ਪਸ਼ੂ ਰੱਖਣ ਦਾ। ਤੇ ਆਹ ਬਾਈ ਜੀ ਹੋਰਾਂ ਨੇ ਇਹਨਾਂ ਲਵੇ ਆਪਣੇ ਲਵੇ ਸਾਰੀਆਂ ਰੋਡੀਆਂ ਹਨਾ।
ਹਾਂਜੀ, ਹੋ ਗਿਆ।
ਹੁਣ ਤਾਂ ਆਇਆ ਲੈਤੀ ਕੋਈ ਸਿੰਗਾ ਸੁੰਗਾ ਵਾਲੀ?
ਇੱਕ ਆ ਜੀ।
ਅੱਛਾ, ਬਾਈ ਨੇ ਵੀ ਰੋਡੀ ਮੱਝ ਵੇਚੀ ਆ ਨਾ ਇੱਕ। ਹਾਂ, ਉਹ ਇਹਨਾਂ ਦੀ ਲੈ ਗਏ ਸੀਗੇ।
ਹਾਂਜੀ ਹਾਂ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਆ ਦੇਖ, ਹੁਣ ਤੁਹਾਨੂੰ ਆਪਾਂ ਦੇਖੋ ਕਰਵਾਉਂਦੇ ਆ ਇਹਦੇ ਦਰਸ਼ਨ ਧਾਰਾਂ ਧੂਰਾਂ ਦੇ। ਆ ਦੇਖ, ਅਰੇ ਜੋਸ਼ ਹੈ ਥੋੜਾ ਜ਼ਿਆਦਾ ਹੈ ਨਾ। ਚਵਾਈ ਬਾਕੀ ਤੁਸੀਂ ਆਪ ਨੇੜੇ ਆ ਕੇ ਵੀ ਕਰਕੇ ਲੈ ਜਾਓ, ਕੋਈ ਚੱਕਰ ਨਹੀਂ। ਆ ਦੇਖ, ਫਿਰ ਇਹ ਤਾਂ ਕਈ ਦਿਨਾਂ 'ਚ ਦੋ ਤਿੰਨ ਦਿਨ ਲੱਗਣਗੇ ਖਾਲੀ ਕਰਨ ਨੂੰ ਹਨਾ, ਕਿ ਜ਼ਿਆਦਾ ਦੁੱਧ ਵਾਲੀ ਮੈਂ ਇਹਨੂੰ ਆਪਾਂ ਛੇਤੀ ਵੀ ਨਹੀਂ ਖਾਲੀ ਕਰ ਸਕਦੇ ਨਾ।
ਹਾਂ ਜੀ ਹਾਂ।
ਆ ਦੇਖ, ਫਿਰ ਕਿਵੇਂ ਕੀ ਗੱਲ, ਚੱਲ ਕੋਈ ਗੱਲ ਨਹੀਂ ਬਾਈ, ਛੱਡ ਦੇ ਬਸ, ਕੋਈ ਗੱਲ ਨਹੀਂ, ਫੇਰ ਕਰ ਲਾਂਗੇ ਆਪਾਂ ਹਨਾ। ਬਾਕੀ ਜਿਹੜਾ ਕੋਈ ਹਾਂ ਜਿਹੜਾ ਕੋਈ ਭਰਾ ਆਪਣਾ ਖਰੀਦੂਗਾ ਉਹ ਆਪ ਵੀ ਆ ਕੇ ਤਸੱਲੀ ਕਰ ਸਕਦਾ। ਕੀ ਗੱਲਬਾਤ ਰਹੂਗੀ, ਕੀ ਡਿਟੇਲ ਰਹੂਗੀ, ਦੁੱਧ ਤਿਆਰ ਕਰਕੇ ਵੇਚਾਂਗੇ, ਐਂ ਵੇਚਾਂਗੇ, ਕੀ ਪੈਸੇ ਕਿੰਨੇ ਕੁ ਰੇਟ ਦੀ ਦੇ ਦਾਂਗੇ?
ਕੋਈ ਚੰਗਾ ਗਾਹਕ ਹੋਵੇ ਐਂ ਵੀ ਵੇਚ ਦਾਂਗੇ, ਹਾਂਜੀ ਹਾਂਜੀ।
ਠੀਕ ਹੈ। ਜੇ ਗਰਾਰੀ ਕਈ ਵਾਰੀ ਦੁੱਧ ਤਿਆਰ ਤੇ ਅੜ ਗਈ, ਦੁੱਧ ਤਿਆਰ ਵੀ ਦੇ ਦਾਂਗੇ।
ਹਾਂ, ਦੁੱਧ ਤਿਆਰ ਕਰਕੇ ਫਿਰ ਉਹ ਜਿਹਾ ਮੁੱਲ ਕਰਾਂਗੇ ਬਾਅਦ ਚ।
ਠੀਕ ਹੈ। ਅੱਜ ਬੋਲੇ ਬੋਲੇ ਚ ਆਪਾਂ ਏਦਾਂ ਹੀ ਭਰੀ ਭਰਾਈ ਕਿਉਂ ਆਏ ਆ, ਕਿੰਨੇ ਦੇ ਦਾਂਗੇ? ਤਿਆਰ ਦੁੱਧ ਤੇ ਵੀ ਆ ਪੰਜ ਦਸ ਹਜ਼ਾਰ ਖਰਚਾ ਆਉਂਦਾ ਹੈ ਨਾ।
ਹਾਂਜੀ ਹਾਂਜੀ, ਇਹਦਾ ਹੈ।
ਹੂੰ,
ਬਾਕੀ ਤੈਨੂੰ ਪਤਾ ਹੁਣ ਬਾਜ਼ਾਰ ਮਾਰਕੀਟ ਦਾ ਸਾਰਾ।
ਠੀਕ ਹੈ।
ਹਾਂ ਹਾਂ, ਐ ਆਪਾਂ ਹੁਣ ਇਹ ਝੋਟੀ ਦੇ ਦਾਂਗੇ ਦੋ ਲੱਖ ਚਾਲੀ ਹਜ਼ਾਰ ਦੀ ਅੱਜ ਦਾ।
ਤੇ ਹੁਣ ਅੱਜ ਦੀ ਘੜੀ ਦੋ ਲੱਖ ਚਾਲੀ ਹਜ਼ਾਰ ਚੋਂ ਛੋਟ ਛੱਪਾ ਕਿੰਨਾ?
ਮਾਨਤਾਨ ਕਰ ਦਾਂਗੇ ਖੁੱਲਾ ਵਧੀਆ ਬੰਦਾ।
ਜਮੀ ਲਾਸਟ ਵਾਲੀ ਗੱਲ ਵੀ ਅੱਜ ਭਰੀ ਭਰਾਈ ਕਿੰਨੇ ਦੇ ਦਾਂਗੇ? ਚੱਲ ਤਿਆਰ ਦੁੱਧ ਵਾਲੀ ਅੱਡ ਗੱਲ ਹੈ।
ਬਾ ਹਾਂ ਤੇ ਨਾ ਸਵਾ ਦੋ ਲੱਖ ਰੁਪਏ ਹੀ ਦੇ ਦਾਂਗੇ ਬਸ, ਪੱਚੀ ਹਜ਼ਾਰ ਦਾ।
ਦੋ ਲੱਖ ਪੱਚੀ ਹਜ਼ਾਰ ਦੀ, ਦੋ ਲੱਖ ਪੱਚੀ ਹਜ਼ਾਰ ਦੀ ਕਹਿੰਦਾ ਇਹ ਝੋਟੀ ਆਪਾਂ ਅੱਜ ਭਰੀ ਭਰਾਈ ਦੇ ਦਾਂਗੇ।
ਹਾਂਜੀ,
ਤੇ ਬਾਕੀ ਨੇੜੇ ਆ।
ਪਿਛਲੇ ਸੂਏ ਦੀਆਂ ਵੀਡੀਓ ਵੀ ਹੈਗੀਆਂ ਨੇ ਆਪਣੇ ਕੋਲ ਡੰਗ ਦੀਆਂ, ਤਿਆਰ ਦੁੱਧ ਵਾਲੀਆਂ ਵੀਡੀਓ ਆਪਣੇ ਕੋਲ ਹੈਗੀਆਂ ਨੇ ਪਿਛਲੇ ਸੂਏ ਦੀਆਂ, ਉਹ ਦਿਖਾ ਦਾਂਗੇ ਆਪਾਂ, ਬੰਦਾ ਕੋਈ ਹੁੰਦਾ।
ਠੀਕ ਹੈ। ਅੱਛਾ, ਉਹ ਦਿਖਾ ਦਾਂਗੇ ਨਾ ਸਾਰੀਆਂ। ਹਾਂ, ਉਹ ਦਿਖਾ ਦਾਂਗੇ। ਲੈ ਇੱਕ ਵਾਰੀ ਇਹਨੂੰ ਦੁਬਾਰਾ ਫੇਰ ਤੋਰ ਦੇ। ਤੇ ਅਕਸਰ ਆਪਣੇ ਚੈਨਲ ਤੋਂ ਤੁਸੀਂ ਦੇਖਦੇ ਹੋ ਜਾਨਵਰ ਚੰਗਿਆਂ ਦੀ ਵੀਡੀਓ ਹੁੰਦੀ ਆ, ਕਿਉਂ ਉਹੀ ਗੱਲ ਆ ਫਿਰ ਜਦੋਂ ਵੀਡੀਓ ਘੱਟ ਕਰ ਲੇ, ਪਰ ਕਰੇ ਚੰਗੇ ਜਾਨਵਰਾਂ ਦੀਆਂ ਯਾਰ, ਐ ਤਾਂ ਫਿਰ ਡੇਲੀ ਦੀਆਂ ਜਿੰਨੀਆਂ ਮਰਜ਼ੀ ਵੀਡੀਓ ਬਣਾਈ ਜਾ ਹਨਾ, ਪਰ ਇਦਾਂ ਦੇ ਜਾਨਵਰ ਯਾਰ ਦਿਖਾਉਣਾ। ਆ ਦੇਖੋ, ਸਵਾ ਦੋ ਲੱਖ ਰੁਪਈਏ ਦੀ ਕਹਿੰਦੇ ਆਹ ਮੱਝ ਦੇ ਦੇਣੀ ਆ। ਤਾਂ ਤੁਸੀਂ ਦੇਖ ਲਓ, ਦੁੱਧ ਵੀਹ ਕਿਲੋ ਕਹਿੰਦਾ, ਬਾਈ ਕਿਲੋ ਕਹਿੰਦਾ, ਉੱਨੀ ਸਾਢੇ ਉੱਨੀ ਕਿਲੋ ਇਹਨੇ ਦੂਸਰੇ ਸੂਏ ਦਿੱਤਾ। ਇਸ ਵਾਰੀ ਤਿਆਰੀ ਕਹਿੰਦਾ ਕੁਝ ਵੱਖਰੀ ਜੀ ਆ।
ਬਾਕੀ ਦੰਦ ਕੁੱਦ ਦੇਖ ਲੈ, ਲੈ ਬਰੋਬਰ ਦੀ ਆ ਬਾਈ, ਐ ਨਹੀਂ ਹੈਗਾ ਇਹ ਵੀ।
ਹਾਂ, ਕੱਦ ਕੁੱਦ ਕਈ ਵਾਰੀ ਤਾਂ ਵੀਡੀਓ ਦੇਖਦੇ ਆਪਾਂ ਚੈਨਲਾਂ ਤੇ, ਲੱਕ ਲੱਕ ਹੀ ਆਉਂਦੀਆਂ ਹੁੰਦੀਆਂ ਨੇ ਮਈਆਂ ਹਨਾ।
ਸਹੀ ਗੱਲ ਆ, ਹਾਂ
ਹਾਂ, ਕਿਉਂ ਵੀਡੀਓ 'ਚ ਅੰਦਾਜ਼ਾ ਯਾਰ ਘੱਟ ਹੁੰਦਾ ਕਈ ਵਾਰੀ ਹਨਾ, ਪਰ ਬਾਈ ਦਾ ਉਹੀ ਗੱਲ, ਲਵੇ ਖੜੇ ਤੋਂ ਜਦੋਂ ਬੰਦੇ ਦਾ ਪਤਾ ਲੱਗ ਜਾਂਦਾ ਵੀ ਕੀ ਕੱਦ ਕਾਠ ਆ ਹਨਾ।
ਸਹੀ ਗੱਲ ਆ ਜੀ।
ਤੇ ਨੰਬਰ ਐਡਰੈਸ ਸਾਰਾ ਬਾਈਆਂ ਦੇਵਾਂਗੇ। ਬਾਕੀ ਆਹ ਭਰਾ ਹੈ, ਸਾਰਿਆਂ ਨੂੰ ਸ਼ੌਂਕ ਆ ਪਸ਼ੂ ਰੱਖਣ ਦਾ, ਅਗਾਂਹ ਵਧੂ ਹੈ, ਜਿਵੇਂ ਕਹਿੰਦੇ ਅਗਾਂਹ ਵਧੂ ਹੁੰਦੇ ਆ ਕਈ ਲੋਕ, ਉਹ ਉਹ ਬਾਈ ਨੇ ਇਹਨਾਂ ਨੇ ਆਪ ਇਸ ਏਰੀਏ 'ਚ ਚੰਗੀ ਬਰੀਡ ਪੈਦਾ ਕਰੀ ਆ। ਤੇ ਸ਼ੌਂਕ ਨਾਲ ਹੀ ਆ ਕੋਈ ਵੀ ਕਿੱਤਾ, ਤੁਸੀਂ ਸ਼ੌਂਕ ਨਾਲ ਕਰੋਗੇ ਉਹਨੂੰ ਅੱਗੇ ਲੈ ਕੇ ਜਾਇਆ ਜਾ ਸਕਦਾ। ਤੇ ਨੰਬਰ ਬੋਲੋ ਜੀ ਬਾਈ ਜੀ।
ਨੰਬਰ ਵੀਰੇ ਆਪਣਾ ਅਠਾਨਵੇਂ ਇੱਕ ਸਤਵੰਜਾ ਬਾਈ ਛੇ ਬਿਆਲੀ, ਬਾਈ ਛੇ ਬਿਆਲੀ।
ਅਠਾਨਵੇਂ ਇੱਕ ਸਤਵੰਜਾ ਬਾਈ ਛੇ ਬਿਆਲੀ।
ਹਾਂਜੀ
ਹਾਂ, ਇਹ ਨੰਬਰ ਆ। ਬਾਕੀ ਤੁਹਾਨੂੰ ਸਕਰੀਨ ਤੇ ਵੀ ਨੰਬਰ ਮਿਲ ਜੂਗਾ। ਪਿੰਡ ਦੁੱਲਵਾਂ ਕਲਾਂ, ਜ਼ਿਲ੍ਹਾ ਮਲੇਰਕੋਟਲਾ, ਤੇ ਮਲੇਰਕੋਟਲੇ ਤੋਂ ਪੈਂਦਾ ਹੋਣਾ ਦਸ ਪੰਦਰਾਂ ਹਨਾ, ਬਾਰਾਂ ਤੇਰਾਂ ਕਿਲੋਮੀਟਰ ਸਾਈਡ ਤੇ ਪਿੰਡ ਆ।
ਹਾਂ, ਬਾਰਾਂ ਤੇਰਾਂ ਕਿਲੋਮੀਟਰ। ਹਾਂਜੀ।
ਤੇ ਠੀਕ ਹੈ ਜੀ, ਅੱਜ ਦੀ ਵੀਡੀਓ ਚ ਇੰਨੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ।